ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆ, ਸਾਈਡ ਤੇ ਕਰਦੇ ਆ। ਜਬ ਜੋਤ ਵੇਖਦੇ ਕੀ ਕਰਦਾ। ਜੋਤ ਕੀ ਕਰਦਾ ਪਿਆ ਸੀ?
ਪੜਦਾ ਵੀ ਇਹ।
ਇਸ ਪੜਦਾ ਪਿਆ ਸੀ। ਦੇਖੋ ਕਿੱਡੀ ਸੋਹਣੀ ਬੁੱਕ ਹੈ, ਚੱਪਲ ਥੱਲੇ।
ਪੜ੍ਹ ਜਪ, ਪੜ੍ਹ ਪੁੱਤ, ਜਪ ਪੜ੍ਹ। ਆ ਆ ਆ ਪੜਵਾ ਦੇ।
ਹਾਂਜੀ, ਇਹਨੂੰ ਬਾਹਰ ਕੱਢ ਕੇ ਤੇ ਬਹਿ ਕੇ ਪੜੋ। ਪੜ੍ਹ ਲਓ ਆਪਦਾ, ਉੱਤੇ ਬੈਠ ਕੇ ਪੜੋ।
ਏ ਏ ਬੀ ਸੀ ਕਰੇ।
ਇੰਨੀ ਸੋਹਣੀ ਬੁੱਕ ਆ, ਪੜ੍ਹ ਲਓ। ਫਿਰ ਮੈਂ ਜੂੜਾ ਕਰਕੇ ਨਹੀਂ ਨਹੀਂ ਕਰਵਾ ਦਿੰਦੀ ਆ। ਚਲੋ, ਉਹ ਵੇਖੋ ਕਿੰਨੀ ਧੁੱਪ ਆ ਗਈ। ਜਾਓ ਬੈਠੋ ਉੱਥੇ। ਆਹ ਦੇਖੋ ਇਹਦੀਆਂ ਬੁੱਕਸ ਕਿੰਨੀਆਂ ਸੋਹਣੀਆਂ।
ਤੂੰ ਦਵਾਈ।
ਮੈਂ ਆਈ, ਮੈਂ ਕਹਿੰਦੀ ਇਹ ਤੇ ਉਹ ਧੁੱਪ ਚੜ੍ਹ ਜਾਂਦੀ ਤੇ ਨਹੀਂ ਨਹੀਂ ਕਰੋ ਜੂੜਾ ਕਰਨਾ, ਫਿਰ ਵਾਲ ਉਲਝ ਜਾਂਦੇ ਆ। ਦੇਖੋ ਕਿੰਨੀ ਸੋਹਣੀ ਬੁੱਕਸ ਹੈ ਇਹਦੀ, ਜਪਜੋਤ ਸਿੰਘ ਬਰਾੜ ਦੀਆਂ। ਚੱਲ ਪੜ੍ਹ ਕੇ ਸੁਣਾ ਸਾਨੂੰ।
ਪੜ੍ਹ ਕੇ ਸੁਣਾ ਬੇਟਾ।
B G G
A for Apple. ਪੜੋ ਪੜੋ ਪੜੋ। Very good, very good. ਸਾਰੇ ਫਰੈਂਡ ਦੇਖੇ ਨੇ। ਜਪਜੋਤ ਪੜ੍ਹੀ ਜਾਂਦਾ। ਇੱਥੋਂ ਊੜਾ ਊਠ ਤੋਂ ਪੜੋ।
U U
ਹਾਂ, ਊੜਾ। ਉਧਰ ਲੱਗੇ ਪਈ ਮੰਮੀ ਪਾਣੀ ਪਿਆਉਣ ਉਹਨਾਂ ਨੂੰ, ਪਸ਼ੂਆਂ ਨੂੰ।
ਖੱਖਾ ਖਰਬੂਜਾ,
ਇੱਧਰ ਸਟੱਡੀ ਕਰੀ ਜਾਂਦਾ ਜਪ ਜੋਤ ਦਾਦੂ ਕੋਲੋਂ।
ਗੱਗਾ ਗਮਲਾ,
ਟਾਈਮ ਨਹੀਂ ਲੱਗਿਆ ਕੱਲ ਸਾਡੇ ਕੋਲੋਂ। ਲਓ ਜੀ, ਵਾਟਰ ਪੀ ਰਹੀਆਂ ਨੇ ਫਿਲਹਾਲ ਤਾਂ। ਸਾਰਾ ਹੋ ਗਿਆ ਇਹਨਾਂ ਦਾ ਖਾਣਾ ਪੀਣਾ, ਹੁਣ ਇਹ ਅੰਦਰ ਜਾਣਗੇ।
ਅੰਦਰ ਕਰਨਾ ਪਹਿਲਾਂ ਨਵਾਉਣੀ ਸੀ, ਕੱਲ ਨੂੰ ਨਵਾਵਾਂਗੇ।
ਆਏ ਮੈਂ ਬਾਹਰ ਦੀ ਆਈ, ਮੈਂ ਬਾਹਰ ਦੀ ਆਈ, ਮੈਥੋਂ ਉੱਠਿਆ ਨਹੀਂ ਗਿਆ। ਮੈਂ ਅੰਦਰ ਬਾਹਰ ਹੀ ਆ, ਆ ਗਈ, ਹੁਣ ਆਈ ਆ ਬਾਹਰ। ਹੁਣ ਵੀ ਮੈਂ ਜਪ ਜੋਤ ਨੂੰ ਨਵਾਉਣਾ ਸੀ। ਉਹ ਵੇਖ ਕੋਈ ਖਿੜਿਆ ਕਿ ਕੱਲ ਖਿੜਿਆ ਸੀ, ਅੱਜ ਨਹੀਂ ਖਿੜਿਆ ਨਾ। ਹੈਂ, ਚੱਲ ਤੇਰਾ ਜੂੜਾ ਕਰਾਂ। ਮੈਂ ਤਾਂ ਕਿਆਰੀ ਦੀ ਸ਼ਾਮ ਨੂੰ ਕਰੂੰਗੀ ਸਫਾਈ, ਕਰਨੀ ਸੀ। ਚਲੋ ਚਲੋ, ਇਹ ਵਿਚਾਰਾ ਧੁੱਪੇ ਧੁੱਪ ਸੇਕੀ ਜਾਂਦਾ ਅੱਜ। ਰਾਮੂ, ਤੂੰ ਕਿੱਧਰ ਐਸੇ ਨਾ ਡੱਬੂ ਜਪ ਜੋਤ ਨੇ ਡੱਬੂ ਸਹੀ ਹੈ।
ਰਾਮੂ ਰਾਣੋ ਦੋਨੇ ਦੇਖਦੇ ਆ।
ਚਲੋ ਚਲੋ ਜੀ, ਉਹਨਾਂ ਪਹਿਲਾਂ ਮੈਂ ਇਹਦਾ ਜੂੜਾ ਕਰਦੀ ਹਾਂ, ਫਿਰ ਇਹਨੂੰ ਨਵਾ ਕੇ ਲਿਆਉਂਦੀ ਹਾਂ। ਵਲੌਗ ਦੀ ਸਟਾਰਟਿੰਗ ਚਲੋ ਹੋ ਗਈ, ਹੁਣ ਸਾਰਾ ਦਿਨ ਚੱਲੀ ਜਾਊਗਾ ਜਿਵੇਂ ਜਿਵੇਂ ਸ਼ੂਟ ਹੋਊਗਾ।
ਪੱਤਾ ਤਰਬੂਜ, ਖੱਖਾ ਖਰਮੋਸ਼।
ਬਾਹਲਾ ਵਲੌਗ ਸ਼ੂਟ ਨਹੀਂ ਹੋ ਪਾ ਰਿਹਾ, ਤਬੀਅਤ ਠੀਕ ਨਾ ਹੋਣ ਕਰਕੇ ਨਾ। ਸੁਬਹ ਵੀ ਹੁਣ ਮੈਡੀਸਨ ਲੈ ਕੇ ਪਈ ਸੀ ਮੈਂ, ਹੁਣ ਉੱਠ ਕੇ ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਵਲੌਗ ਆ, ਦੇਖੋ ਅੱਖਾਂ ਦਾ ਪਤਾ ਲੱਗਦਾ, ਵਲੌਗ ਮੈਂ ਕਿਹਾ ਸਟਾਰਟ ਕਰ ਲਈਏ ਤੇ ਚਲੋ ਹੌਲੀ ਹੌਲੀ ਕੰਟੀਨਿਊ, ਚਲੋ ਜਿੰਨਾ ਜਿੰਨਾ ਬਣੂਗਾ ਆਪਾਂ ਕੰਟੀਨਿਊ ਕਰਦੇ ਰਹਾਂਗੇ। ਚਲੋ ਮੈਂ ਨਾ ਜਪ ਜਦੋਂ ਨਵਾ ਧਵਾ ਕੇ ਰੈਡੀ ਕਰਦੀ ਹਾਂ, ਫਿਰ ਮਿਲਦੇ ਤੁਹਾਨੂੰ। ਲੱਗਦਾ ਪਤਾ ਨਹੀਂ ਕਿੰਨਾ ਹੋ ਗਿਆ। ਲਓ ਜੀ, ਉਹਨਾਂ ਸਾਡੇ ਸਾਰੇ ਕੰਮ ਹੀ ਲੇਟ ਹੋਣ ਲੱਗ ਗਏ ਕਿਉਂਕਿ ਮੇਰੀ ਤਬੀਅਤ ਨਹੀਂ ਠੀਕ। ਮੰਮੀ ਵਿਚਾਰੀ ਇਕੱਲੀ ਰਹਿ ਜਾਂਦੀ ਕੰਮ ਤੋਂ, ਤੇ ਕੱਪੜੇ ਸਾਡੇ ਅੱਗੇ ਸਦੇਹਾਂ ਧੋਤੇ ਜਾਂਦੇ ਹੁੰਦੇ ਆ, ਤੇ ਹੁਣ ਅਜੇ ਕੱਪੜੇ ਸਾਡੇ ਹੁਣ ਮਸ਼ੀਨ ਲਾਈ ਆ ਮੰਮੀ ਨੇ। ਤੇ ਮੈਂ ਹੁਣ ਅਸੀਂ ਰੋਟੀ ਖਾ ਕੇ ਹਟੇ ਆ, ਤੇ ਹੁਣ ਅਸੀਂ ਰੋ ਮੈਂ ਭਾਂਡੇ ਮਾਂਜਦਾ ਪਹਿਲਾਂ, ਫਿਰ ਕਰਦੇ ਗੱਲ।
ਤੇ ਲਓ ਜੀ, ਇੱਥੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ ਐਂਡ ਕੱਲ੍ਹ ਨੂੰ ਤੁਹਾਨੂੰ ਵਲੌਗ ਵੀ ਨਹੀਂ ਮਿਲਿਆ ਹੋਣਾ ਕਿਉਂਕਿ ਮੇਰੀ ਤਬੀਅਤ ਠੀਕ ਨਾ ਹੋਣ ਕਰਕੇ ਵਲੌਗ ਐਡਿਟ ਨਹੀਂ ਹੋਇਆ ਸੀ। ਵਲੌਗ ਤਾਂ ਜਦ ਕਿ ਇਹੀ ਵਲੌਗ ਬਣਿਆ ਹੋਇਆ ਸੀ, ਇਹਨੂੰ ਐਡਿਟ ਕਰਨ ਵਾਸਤੇ ਪਿਆ ਸੀ, ਸੋ ਡਿਲੇ ਹੋ ਚੁੱਕਿਆ। ਹੁਣ ਵਲੌਗ ਆ ਜਿਹੜੇ ਵਨ ਡੇ ਡਿਲੇ ਹੋਣਗੇ ਤੁਹਾਨੂੰ, ਕਿਉਂਕਿ ਹੁਣ ਕੀ ਕੀਤਾ ਜਾ ਸਕਦਾ ਨਾ, ਵਲੌਗ ਜਦੋਂ ਐਡਿਟ ਨਹੀਂ ਹੋਇਆ ਤੇ ਵਿਦਆਊਟ ਐਡਿਟ ਪਾ ਨਹੀਂ ਸਕਦੇ ਸੀ ਆਪਾਂ, ਹਨਾ? ਤੇ ਇਸੇ ਕਰਕੇ ਬਸ ਵਲੌਗ ਕੱਲ੍ਹ ਆਪਣਾ ਰਹਿ ਚੁੱਕਿਆ ਸੀ। ਤੇ ਚਲੋ ਕੋਈ ਨਾ ਜੀ, ਤੇ ਹੁਣ ਆਪਾਂ ਵਲੌਗ ਨੂੰ ਕੰਟੀਨਿਊ ਰੱਖਾਂਗੇ। ਵਲੌਗ ਜ਼ਰੂਰ ਮੈਂ ਡੇਲੀ ਬਣਾ ਰਹੀ ਹਾਂ, ਜੈਸੀ ਵੀ ਮੇਰੀ ਤਬੀਅਤ ਹੈਗੀ ਹੈ, ਬਟ ਮੈਂ ਇਹ ਬਿਲਕੁਲ ਵੀ ਮਿਸ ਨਹੀਂ ਕਰ ਰਹੀ ਕਿ ਮੈਂ ਵਲੌਗ ਬਣਾ ਨਹੀਂ ਰਹੀ। ਵਲੌਗ ਮੈਂ ਬਿਲਕੁਲ ਰੈਡੀ ਕਰ ਰਹੀ ਹਾਂ day by day, but editing ਦੇ ਕਰਕੇ ਰਹਿ ਜਾਂਦਾ ਵਲੌਗ ਕਈ ਵਾਰ ਪਾਉਣ ਦੀ ਖਾਤਰ, ਕਿਉਂਕਿ ਐਡੀਟਿੰਗ 'ਤੇ ਤੁਹਾਨੂੰ ਪ ਤੁਹਾਨੂੰ ਪਤਾ ਹੀ ਹੈ, ਸਾਰਾ ਟਾਈਮ ਹੀ ਐਡੀਟਿੰਗ 'ਤੇ ਲੱਗਦਾ ਵਲੌਗ ਬਣਾਉਣ ਨਾਲੋਂ ਜ਼ਿਆਦਾ। ਚਲੋ ਜੀ, ਇੱਥੇ ਬਰਤਨ ਵਗੈਰਾ ਵੀ ਵਾਸ਼ ਕਰ ਚੁੱਕੀ ਸੀ ਤੇ ਮੈਂ ਨੈਕਸਟ ਵਾਰੀ ਆ ਆ ਚੁੱਕੀ ਸੀ ਗੈਸ ਸਾਫ਼ ਕਰਨ ਦੀ। ਤੇ ਹੁਣ ਮੈਂ ਨਾ ਦਵਾ ਦਵ ਮੈਂ ਕਿਹਾ ਗੈਸ ਸਾਫ਼ ਕਰੀਏ ਤੇ ਸਫਾਈ ਕਰ ਦਈਏ ਦਵਾ ਦਵ ਕਿਚਨ ਦੀ, ਕਿਉਂਕਿ ਰੋਟੀ ਪਾਣੀ ਖਾ ਖੂ ਕੇ ਸਾਰੀ ਜਿਹੜੀ ਸਫਾਈ ਹੋ ਜਾਂਦੀ ਨਾ, ਉਹ ਤੋਂ ਬਾਅਦ ਕਿਚਨ 'ਚ ਵੜਨਾ ਨਹੀਂ ਹੁੰਦਾ, ਵਧੀਆ ਸਾਫ਼ ਸਾਫ਼ ਰਹਿੰਦਾ ਹੈਗਾ। ਤੇ ਲਓ ਜੀ, ਹੁਣ ਬਸ ਮੈਂ ਹੁਣ ਕਿਚਨ ਦੀ ਸਾਰੀ ਸਫਾਈ ਕਰੂੰਗੀ ਆਲ ਓਵਰ ਜਿੰਨੀ ਬਣਦੀ ਸਾਰੀ ਕਿਚਨ ਦੀ ਸਫਾਈ ਕਰਕੇ ਫ੍ਰੀ ਹੋ ਕੇ ਫਿਰ ਅਸੀਂ, ਮੈਂ ਇੱਧਰ ਨਹੀਂ ਵੜਦੀ ਹੁੰਦੀ ਛੇਤੀ, ਦੋ ਤੋਂ ਤਿੰਨ ਘੰਟੇ ਬਾਅਦ ਹੀ ਵੜਦੀ ਹਾਂ। ਫਿਰ ਉਨਾ ਚਿਰ ਸਫਾਈ ਸਫਾਈ ਰਹਿੰਦੀ, ਫਿਰ ਵਧੀਆ ਲੱਗਦਾ ਹੈਗਾ। ਤੇ ਲਓ ਜੀ, ਗੈਸ ਵਧੀਆ ਆਪਾਂ ਸਾਫ਼ ਕਰ ਲਿਆ, ਸੈਲਫ ਵਗੈਰਾ ਵੀ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਤੇ ਬਾਕੀ ਬਸ ਹੁਣ ਸਾਰੇ ਕੰਮ ਓਵਰਆਲ ਆਪਣੇ ਕਿਚਨ ਦੇ ਡਨ ਹੋ ਗਏ ਨੇ, ਬਸ ਸਫਾਈ ਹੋ ਕੇ ਉਹਦਾ ਮਤਲਬ ਉਹ ਤੋਂ ਬਾਅਦ ਆਪਣੇ ਆਲ ਓਵਰ ਕੰਮ ਡਨ ਨੇ। ਤੇ ਬਾਕੀ ਪਲੱਸ ਵਲੌਗ ਕੱਲ੍ਹ ਨਹੀਂ ਪਾਇਆ, ਬਸ ਮੈਨੂੰ ਵੀ ਬਹੁਤ ਫੀਲ ਹੋਇਆ ਕਿ ਮੈਂ ਵਲੌਗ ਹੀ ਨਹੀਂ ਐਡਿਟ ਕਰ ਪਾਈ ਕੱਲ੍ਹ ਨਾ, ਤਬੀਅਤ ਨਾ ਠੀਕ ਹੋਣ ਕਰਕੇ। ਤੇ ਲਓ ਜੀ, ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ। ਕਿਚਨ 'ਚ ਵੀ ਬਸ ਹੁਣ ਆਪਾਂ ਜਿਹੜਾ ਖਲਾਰਾ ਵਗੈਰਾ ਚੱਕ ਕੇ ਝਾੜੂ ਪੋਚਾ ਕਰ ਦਾਂਗੇ ਦਵਾ ਦਵ। ਤੇ ਲਓ ਜੀ, ਇੱਥੇ ਵੀ ਬਸ ਆਪਣਾ ਨਾ ਗਰੋਸਰੀ ਦੀ ਸ਼ੋਪਿੰਗ ਆਈ ਹੋਈ ਸੀਗੀ, ਕਿਉਂਕਿ ਮੇਰੀ ਆਦਤ ਹੈ ਗਰੋਸਰੀ ਮੈਂ ਉਨੀ ਮੰਗਾਉਂਦੀ ਹੁੰਦੀ ਜਿਹੜੀ ਫਿਨਿਸ਼ ਹੋਈ ਹੁੰਦੀ, ਮੈਂ ਇੱਦਾਂ ਨਹੀਂ ਕਿ ਸਾਰੀ ਇਕੱਠੀ ਮੰਗਾ ਲਾਂ ਨਾ, ਕਿਉਂਕਿ ਜ਼ਿਆਦਾਤਰ ਆਪਣੀ ਪਈ ਹੁੰਦੀ ਹੈ ਤੇ ਜਿਹੜੀ ਚੀਜ਼ ਮੁੱਕੀ ਹੁੰਦੀ ਉਹ ਆਪਾਂ ਮੰਗਾ ਲੈਂਦੇ ਹੁੰਦੇ ਹਾਂ। ਇੱਥੇ ਵੀ ਬਸ ਮੈਂ ਦਵਾ ਦਵ ਮੈਂ ਕਿਹਾ ਸਲੈਫ ਖਾਲੀ ਕਰਕੇ ਤੇ ਲਗਾਈਏ ਝਾੜੂ ਪੋਚਾ ਤੇ ਕਰੀਏ ਕਿਚਨ ਦੀ ਸਫਾਈ। ਲਓ ਜੀ, ਇੱਥੇ ਦਹੀਂ ਜੰਮਿਆ ਸੀ, ਦਹੀਂ ਨੂੰ ਕੱਢ ਕੇ ਤੇ ਫਰਿੱਜ 'ਚ ਲਗਾ ਕੇ ਆਉਂਗੀ ਮੈਂ। ਬਾਕੀ ਦੁੱਧ ਵਗੈਰਾ ਜਿਹੜਾ ਹੁਣ ਫਰਿੱਜ 'ਚ ਹੀ ਰੱਖਣਾ ਪਿਆ ਕਰੂਗਾ। ਬਸ ਹੁਣ ਗਰਮੀ ਆ ਗਈ, ਹੁਣ ਕੋਈ ਵੀ ਚੀਜ਼ ਆਪਾਂ ਬਣਾ ਕੇ ਬਾਹਰ ਨਹੀਂ ਰੱਖ ਸਕਦੇ। ਹੁਣ ਤਾਂ ਆਟਾ ਵੀ ਅੰਦਰ ਹੀ ਫਰਿੱਜ 'ਚ ਰੱਖਣਾ ਪੈਂਦਾ ਜੇ ਕਦੇ ਵੱਧ ਜੇ, ਵੈਸੇ ਤਾਂ ਪੂਰਾ ਸੂਰਾ ਹੀ ਗੁੰਨੀ ਦਾ ਹੈਗਾ, ਕਈ ਵਾਰ ਇੱਕ ਅੱਧਾ ਪੇੜਾ ਵੱਧ ਵੀ ਜਾਵੇ ਤੇ ਉਹਨੂੰ ਵੀ ਫਰਿੱਜ 'ਚ ਹੀ ਲਾਉਣਾ ਪੈਂਦਾ ਹੈਗਾ। ਤੇ ਲਓ ਜੀ, ਇੱਥੇ ਮੈਂ ਗਰੋਸਰੀ ਦਾ ਜਿਹੜਾ ਸਮਾਨ ਆ ਉਹ ਸਾਰਾ ਪਾਉਣ ਲੱਗ ਗਈ ਸੀ ਡੱਬਿਆਂ ਦੇ ਵਿੱਚ। ਤੇ ਇਹ ਵੀ ਇੱਕ ਕੰਮ ਹੀ ਹੁੰਦਾ, ਗਰੋਸਰੀ ਜਦੋਂ ਆਈ ਹੋਵੇ ਜਾਂ ਤਾਂ ਉਹਨੂੰ ਦਵਾ ਦਵ ਨਿਬੇੜ ਕੇ ਡੱਬਿਆਂ ਵਗੈਰਾ 'ਚ ਪਾ ਦਿੱਤਾ ਜਾਵੇ, ਨਹੀਂ ਫਿਰ ਪਿਆ ਹੀ ਰਹਿੰਦਾ ਉਨੇ ਦਿਨ ਜੇ ਆਪਾਂ ਹੱਥ ਨਾ ਲਾਈਏ। ਤੇ ਮੇਰਾ ਕੱਲ੍ਹ ਦਾ ਆਇਆ ਪਿਆ ਸੀ ਰਾਤ ਦਾ, ਤੇ ਮੇਰਾ ਹੁਣ ਟਾਈਮ ਲੱਗਾ, ਮੈਂ ਕਿਹਾ ਚੱਲ ਅੱਜ ਹੀ ਪਾਉਂਦੀ ਹਾਂ ਦਵਾ ਦਵ, ਜੇ ਹੁਣ ਰਹਿ ਗਿਆ ਤਾਂ ਫਿਰ ਕੱਲ੍ਹ 'ਤੇ ਗੱਲ ਜਾ ਵੜੂ ਮੈਂ ਨਾ। ਤੇ ਹੁਣ ਦਵਾ ਦਵ ਤੂੰ ਪਾ ਹੀ ਦੇ, ਮੈਂ ਕਿਹਾ ਦਵਾ ਦਵ ਸੌਦਾ। ਤੇ ਇੱਥੇ ਮੈਂ ਕਲਿੱਪ ਥੋੜ੍ਹੀ ਫਾਸਟ ਹੀ ਰੱਖਦੀ ਹੁੰਦੀ ਹਾਂ, ਤੁਹਾਨੂੰ ਪਤਾ ਹੀ ਹੈ ਕਿ ਵਲੌਗ ਵੱਡਾ ਨਾ ਹੋਵੇ, ਇਸ ਕਰਕੇ ਮੈਂ ਜਿਹੜੀ ਕਲਿੱਪ ਦੀ ਫਾਸਟ ਰੱਖਦੀ ਹੁੰਦੀ ਹਾਂ ਸਪੀਡ। ਇੱਥੋਂ ਅਸੀਂ ਬਠਿੰਡੇ ਲਿਆਂਦਾ ਸੀਗਾ ਨਹਿਰਾਂ ਦੇ ਨਾ ਵਧੀਆ ਨਮਕ ਬਹੁਤ ਵਧੀਆ ਮਿਲਦਾ ਹੈਗਾ ਉੱਥੇ, ਨਾਲੇ ਤਾਂ ਪਸ਼ੂਆਂ ਦਾ ਮਿਲ ਜਾਂਦਾ, ਨਾਲੇ ਦੂਜਾ ਆਪਣਾ ਨਮਕ ਜਿਹੜਾ ਆਪਾਂ ਖਾਂਦੇ ਹਾਂ, ਕਾਲਾ ਨਮਕ, ਸਾਰੇ ਤਰ੍ਹਾਂ ਦੇ ਨਮਕ ਉੱਥੇ ਮਿਲ ਜਾਂਦੇ ਆ ਅਤੇ ਉੱਥੋਂ ਲੈ ਕੇ ਆਂਦਾ ਸੀਗਾ ਨਮਕ ਵਗੈਰਾ ਵੀ। ਅਤੇ ਉਹ ਵੀ ਮੈਂ ਇੱਥੇ ਪਾ ਰਹੀ ਹਾਂ ਡੱਬਿਆਂ ਦੇ ਵਿੱਚ। ਅਤੇ ਵੈਸੇ ਤਾਂ ਮੈਂ ਇੱਥੇ ਵੋਇਸ ਓਵਰ ਪਿੱਛੇ ਬੋਲ ਰਹੀ ਸੀ, ਬਟ ਮੈਂ ਸੋਚਿਆ ਚਲੋ ਇਹਦੇ ਵੀ ਹੁਣ ਵੋਇਸ ਓਵਰ ਹੀ ਕਰ ਦਿੰਦੇ ਹਨ ਲੱਗਦੇ ਹੱਥ ਹੁਣ। ਤੇ ਲਓ ਜੀ, ਸਾਰੀ ਗਰੋਸਰੀ ਆਈ ਹੈ। ਬਾਹਲਾ ਸਮਾਨ ਨਹੀਂ ਖਤਮ ਹੋਇਆ ਸੀ, ਥੋੜ੍ਹਾ ਹੀ ਹੋਇਆ ਸੀ, ਮਾੜਾ ਮਾੜਾ ਵੈਸੇ ਸਾਰਾ ਪਿਆ ਹੋਇਆ ਸੀ। ਜਸਟ ਇੱਕ ਨਾ ਇੱਕ ਦਾਲ ਮੁੱਕੀ ਸੀ ਅਤੇ ਇੱਕ ਜਿਵੇਂ ਆਪਣੀਆਂ ਸਾਬਣਾਂ ਮੁੱਕੀਆਂ ਹੁੰਦੀਆਂ ਨੇ, ਅਤੇ ਬਸ ਉਹ ਦੋ ਕੁ ਚੀਜ਼ਾਂ ਮੁੱਕੀਆਂ ਸੀ। ਫਿਰ ਇਹਨਾਂ ਦੀ ਆਦਤ ਇੱਕ ਅੱਧੀ ਚੀਜ਼ ਨਹੀਂ ਲੈ ਕੇ ਆਉਂਦੇ ਹੁੰਦੇ, ਨਾਲ ਦੋ ਚਾਰ ਤਾਂ ਲੈ ਹੀ ਆਉਂਦੇ ਇਕੱਠੀਆਂ ਕਰਕੇ। ਅਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਅੱਜ ਨਾ ਮੈਂ ਕੰਮ ਤਾਂ ਹੋਰ ਕਰਨੇ ਸੀ, ਮੈਂ ਲੱਗ ਗਈ ਰਸੋਈ 'ਚ, ਮੈਂ ਲੱਗ ਗਈ ਰਸੋਈ ਦੇ ਵਿੱਚ। ਕੰਮ ਮੈਂ ਕਰਨਾ ਸੀ, ਕੰਮ ਮੈਂ ਕਰਨਾ ਸੀ। ਆਹ ਦੇਖੋ, ਆਹ ਸਾਰੇ ਮੇਰੇ ਗਰਮੀ ਵਾਲੇ ਸੂਟ ਮੈਂ ਬਾਹਰ ਕੱਢੇ ਜਿਹੜੇ ਮੈਂ ਪਾਉਣੇ ਆ। ਇੰਨੇ ਕੱਪੜੇ ਕੱਢੀ ਬੈਠੀ ਹਾਂ ਬਾਹਰ ਸਾਰੇ। ਪ੍ਰੈਸ ਪ੍ਰੂਸ ਤਾਂ ਮੈਂ ਕਿਹਾ ਫੇਰ ਕਰਾਂਗੇ, ਪਹਿਲਾਂ ਇਹਨਾਂ ਨੂੰ ਜੋੜ ਕੇ ਸੈੱਟ ਕਰੀਏ, ਜਿਹੜੇ ਪਾਣੇ ਉਹ ਰੱਖੀਏ ਤੇ ਬਾਕੀ ਸਾਰੇ ਸਾਂਭਾਂਗੇ। ਠਹਿਰ ਕੇ ਕਰੂੰ ਕੰਮ, ਅਜੇ ਨਹੀਂ, ਥੱਕ ਗਈ ਇਸ ਤਾਂ ਮੈਂ।
ਹਾਂ।
ਲਓ ਜੀ, ਇੱਥੇ ਮੰਮੀ ਬੁਣੀ ਜਾਂਦੀ ਆ ਸੂਤ ਦਾ ਗੋਲਾ, ਬਣਾਉਂਦੀ ਪਈ ਆ ਗੋਲਾ, ਬੁਣੀ ਜਾਂਦੀ ਆ।
ਬਣਾਉਣੀ। ਭਲੂੰਗੜੀ ਬਣਾਉਣੀ ਹੈ ਜਪ ਜੋਤ ਦੀ, ਲੋਹੇ ਦੀ।
ਅੱਛਾ, ਬਣ ਗਈ ਇਹਦੀ ਭਲੂੰਗੜੀ?
ਹੂੰ।
ਕੱਦਣ ਆਊਗੀ ਘਰੇ?
ਜਦੋਂ ਬਣ ਗਈ।
ਆ ਦੇ ਕੇ ਆਉਣਾ ਬੁੜੀ ਨੂੰ ਅਜੇ।
ਹਾਂ, ਸੂਤ।
ਲਓ ਜੀ, ਆਹ ਨਾ ਸੂਤ ਆ ਦੋ ਕਲਰ ਦਾ ਨਾ, ਪਿੰਕ ਜਿਹਾ ਔਰ ਪਿੰਕ ਜਿਹਾ ਵਿਖਾਵਾਂ ਤੁਹਾਨੂੰ ਮੈਂ, ਉਹ ਪਿਆ ਪਿੰਕ ਜਿਹਾ, ਆਹ ਕਲਰ ਦਾ, ਦੋ ਕਲਰ ਦਾ। ਤੇ ਹੁਣ ਨਾ ਅਸੀਂ ਇਹ ਭਲੂੰਗੜੀ ਬਣਵਾਈ ਆ ਜਪ ਜੋਤ ਦੀ। ਭਲੂੰਗੜੀ ਮੀਨਸ ਛੋਟੀ ਜੀ ਮੰਜੀ, ਤੁਹਾਨੂੰ ਨਹੀਂ ਪਤਾ ਹੋਣਾ ਕਈਆਂ ਨੂੰ, ਹੁਣ ਮੈਨੂੰ ਕਿਹੜਾ ਪਤਾ ਸੀ ਨਾ ਭਲੂੰਗੜੀ ਦਾ ਪਹਿਲਾਂ।
ਲੋਹੇ ਦੀ।
ਛੋਟੀ ਜੀ ਮੰਜੀ ਲੋਹੇ ਦੀ, ਜਿਵੇਂ ਬੱਚਿਆਂ ਦੇ ਬੱਚਾ ਡਿੱਗਦਾ ਨਹੀਂ, ਨੀਵੀਂ ਜੀ। ਤੇ ਜਦ ਤਿਆਰ ਹੋ ਕੇ ਆਈ ਨਾ ਫਿਰ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਉਦੋਂ ਪਹਿਲਾਂ ਲੱਕੜ ਦੀ ਹੈ ਛੋਟੀ ਜੀ, ਤੁਸੀਂ ਦੇਖੀ ਹੋਊਗੀ ਸ਼ਾਇਦ, ਦਿਖਾਉਂਗੀ ਉਹ ਵੀ ਤੁਹਾਨੂੰ ਦਿਖਾ ਦੂੰਗੀ।
ਪਹਿਲਾਂ ਲੱਕੜ ਦੀ ਸੀ।
ਤੇ ਜਦ ਤਿਆਰ ਹੋ ਕੇ ਆਈ ਤੁਹਾਨੂੰ ਬੁਣਤੀ ਵੀ ਵਿਖਾਉਂਗੀ ਕਿਸ ਤਰ੍ਹਾਂ ਦੀ ਬੁਣੀ ਆ। ਡਿਜ਼ਾਈਨ ਬਹੁਤ ਸੋਹਣੇ ਪਾਉਂਦੀ ਆ ਜਿੱਥੋਂ ਆਪਾਂ ਬਣਵਾਉਣਾ। ਤੇ ਅੱਜ ਫਿਰ ਅੱਜ ਤਾਂ ਦਿਨ ਚ ਐਵੇਂ ਬੀਤ ਗਿਆ ਨਾ ਲੱਗਦਾ।
ਅੱਗੇ ਤਾਂ ਭਾਈ ਸੂਤ ਬੁੜੀਆਂ ਘਰੇ ਕੱਤਦੀਆਂ, ਘਰੇ ਰੰਗਦੀਆਂ, ਹੁਣ ਤਾਂ ਉੱਥੋਂ ਮਿਲ ਜਾਂਦਾ।
ਸਹੀ ਹਾਂ।
ਹੂੰ, ਘਰੇ ਪਹਿਲਾਂ ਕੱਤਦੀਆਂ।
ਤੇ ਲੀਰਾਂ ਵਾਲਾ ਵੀ ਤਾਂ ਕਰਦੀਆਂ ਬੁੜੀਆਂ, ਲੀਰਾਂ ਜਿਹਦੇ ਨਾਲ ਕੱਪੜੇ ਸੂਟ ਪੁਰਾਣੇ ਹੋ ਜਾਂਦੇ, ਉਹ ਵੀ ਕੱਤੀ ਜਾਂਦੀਆਂ।
ਹਾਂ ਹਾਂ ਹਾਂ, ਉਹਨਾਂ ਦੇ ਵੀ ਮੰਜੇ ਜਵਾਕਾਂ ਦੇ ਥੱਲੇ ਡਾਹੁਣ ਨੂੰ, ਆਮ ਡਾਹੁਣ ਨੂੰ ਬਣਦੀਆਂ।
ਸਹੀ ਆ ਉਹ ਵੀ, ਹਾਂ ਧੋਤੇ ਜਾਂਦੇ ਉਹ, ਉਹ ਧੋਣੇ ਸੌਖੇ ਆ, ਸਰਫ ਮਾਰ ਕੇ ਕੱਪੜੇ ਜਿਵੇਂ ਧੋਨੇ ਆਪਾਂ ਉਵੇਂ ਧੋਤੇ ਜਾਂਦੇ।
ਹਾਂ, ਧੋਤੇ ਜਾਂਦੇ। ਹਾਂ, ਉਹ ਪੋਲਾ ਹੁੰਦਾ।
ਹੂੰ।
ਆ ਸੂਤ ਦਾ ਸੂਤ ਹੁੰਦਾ।
ਆ ਬਰਾੜ ਸਾਹਿਬ ਸੁੱਤੇ ਪਏ ਆ, ਬਰਾੜ ਸਾਹਿਬ ਦੇਖੋ ਨਜ਼ਾਰੇ ਨਾਲ ਸੁੱਤੇ ਪਏ ਆ, ਬਰਾੜ ਸਾਹਿਬ ਪੁੱਠੇ ਹੋ ਗਏ। ਤੇ ਮੈਂ ਹੁਣ ਟਾਈਮ ਹੋ ਗਿਆ ਸਾਡਾ ਸਾਢੇ ਗਿਆਰਾਂ ਵਜੇ ਦਾ, ਮੈਂ ਹਜੇ ਦਵਾਈ ਵੇਖਦੀ ਕਿਹੜੀ ਲੈਣੀ, ਹੁਣ ਦਵਾਈ ਲਵਾਂ। ਦਵਾਈ ਤੇ ਲਓ ਜੀ, ਟਾਈਮ ਬਹੁਤ ਹੋ ਗਿਆ, ਮਤਲਬ ਸਾਢੇ ਗਿਆਰਾਂ ਬਾਰਾਂ ਵਜੇ ਦਾ ਹੋ ਗਿਆ। ਸਬਜ਼ੀ ਕੱਟ ਲਈ ਆਪਾਂ, ਕਰ ਦੇਣੀ ਬੇਟੇ। ਆਪਾਂ ਛਿਲਦੇ ਆ ਸਬਜ਼ੀ, ਸਬਜ਼ੀ ਛਿਲਦੇ ਆਪਾਂ ਇਹਦੀ ਆਪਣੀ ਸ਼ਿਮਲਾ ਮਿਰਚ।
ਲਓ ਜੀ, ਪਹਿਲਾਂ ਮੈਂ ਦਵਾ ਸਬਜ਼ੀ ਛਿੱਲ ਲਾਂ। ਟਾਈਮ ਹੋ ਗਿਆ ਸਾਢੇ ਗਿਆਰਾਂ, ਬਾਰਾਂ ਤਾਂ ਹੋ ਗਿਆ ਹੋਊਗਾ।
ਹਾਂ, ਆਰਾਮ ਨਾਲ ਪ੍ਰਸ਼ਾਦਾ ਚੜਿਆ ਜੇ।
ਹੋ ਗਿਆ, ਹੋ ਗਿਆ ਨਾ। ਹਾਂ, ਸਾਡੇ ਇੱਧਰ ਉੱਧਰ ਧੁੱਪ ਆਉਣੀ ਸ਼ੁਰੂ ਹੋ ਜਾਣੀ ਹੋਰ ਥੋੜੀ ਚਿਰ ਨੂੰ। ਮੈਂ ਕਿਹਾ ਮੈਂ ਸਬਜ਼ੀ ਬਣਾ ਹੀ ਲੈ,
ਮੈਂ ਨੂੰ ਕਹਿ ਕੇ ਆਉਣਾ ਕੱਲ ਨੂੰ।
ਧੁੱਪ ਦੇ ਵਿੱਚ ਨਹੀਂ ਫਿਰ ਕੰਮ ਹੁੰਦਾ ਗਾ ਮੇਰਾ, ਤਾਂ ਧੁੱਪ 'ਚ ਨਹੀਂ ਵਧੀਆ ਲੱਗਦਾ।
ਕੀ ਕਰਾ ਲਿਆ ਕੱਲ ਨੂੰ।
ਇੱਕ ਥੋੜੇ ਕੁ ਦਿਨਾਂ ਤੱਕ ਤੁਹਾਨੂੰ ਇੱਕ ਚਵ- ਨਵੀਂ ਚੀਜ਼ ਦਿਖਾਵਾਂਗੇ, ਠੀਕ ਹੈ ਜੀ? ਪਹਿਲਾਂ ਨਹੀਂ ਦੱਸਦੇ, ਕਰਾਂਗੇ ਫਿਰ ਦਿਖਾਵਾਂਗੇ। ਕੁਛ ਨਵਾਂ ਸੋਚਿਆ ਸੀ ਕਰਨ ਨੂੰ। ਹੁਣ ਐ ਨਾ ਕਹਿ ਦੋ ਜੇ ਕੋਈ ਕੰਮ ਸ਼ੁਰੂ ਕਰਨ ਲੱਗੇ ਨਾ, ਕਿਤੇ ਬੁਟੀਕ ਸ਼ੁਰੂ ਕਰਨ ਲੱਗੇ।
ਉਹ ਠੀਕ ਦਾ ਨਹੀਂ ਤੇ ਕਰਨਾ।
ਬੁਟੀਕ ਦਾ ਨਹੀਂ ਸਾਨੂੰ ਸੈੱਟ ਆਉਂਦਾ, ਪਿੰਡ 'ਚ ਨਹੀਂ ਆਉਂਦਾ ਸੈੱਟ ਬੁਟੀਕ ਦਾ ਕੰਮ, ਸ਼ਹਿਰ 'ਚ ਹੋਰ ਚੀਜ਼। ਆਰਡਰ ਲਾਉਣੇ ਕਰਨੇ ਬਹੁਤ ਔਖੇ ਆ, ਕੱਪੜਾ ਲਿਆਉਣਾ ਫੜਾਉਣਾ ਬਹੁਤ ਔਖਾ ਏ। ਡਿਜ਼ਾਈਨ ਦੀ ਗੱਲ ਤਾਂ ਹੋਰ ਹੀ। ਮੈਂ ਮੈਂ ਦਵਾਈ ਲੈਣੀ ਸੀ, ਦਵਾਈ ਲੈ ਕੇ ਦੁਪਹਿਰ ਆ ਗਈ ਗੋਲੀ। ਮੈਂ ਕਿਹਾ ਰੈਸਟ ਕਰੂੰਗੀ ਫਿਰ, ਤੇ ਪਹਿਲਾਂ ਪਹਿਲਾਂ ਸਬਜ਼ੀ ਦਾ ਕੰਮ ਨਿਬੇੜ ਲਈਏ। ਸ਼ਾਮ ਨੂੰ ਨਾ ਮੇਰਾ ਧੁੱਪੇ ਨਹੀਂ ਆਉਣ ਨੂੰ ਜੀ ਕਰਦਾ, ਕਿਉਂਕਿ ਦੁਪਹਿਰੇ ਤੁਹਾਨੂੰ ਪਤਾ ਮੈਂ ਲੰਚ ਕਰਨਾ ਹੁੰਦਾ। ਲੰਚ ਦੇ ਵਿੱਚ ਮੈਂ ਅੱਜ ਕਰਕੇ ਸਫਾਈ ਰਸੋਈ ਦੀ, ਜਦੋਂ ਮੈਂ ਤੁਹਾਡੇ ਕੋਲ ਹੀ ਸੀ ਇੱਥੇ ਮੈਨੂੰ, ਤੇ ਮੈਂ ਉਦੋਂ ਸਫਾਈ ਕਰਕੇ ਤੇ ਬਸ ਅੰਦਰ ਜਾ ਵੜੀ, ਅੰਦਰ ਬੈਠੀ ਰਹੀ। ਫਿਰ ਮੈਂ ਥੋੜਾ ਚਿਰ ਵਲੌਗ ਐਡਿਟ ਉਡਿਟ ਕੀਤਾ ਮੈਂ। ਅੱਜ ਮੈਂ ਵੈਸੇ ਕਰਤਾ ਸੁਨੇਹਾ ਲਿਆ ਪਾਣਾ ਹੀ ਆ ਇੱਕ। ਅੱਜ ਥੋੜਾ ਜਿਹਾ ਵਲੌਗ ਤੁਹਾਨੂੰ ਜਲਦੀ ਮਿਲੂਗਾ, ਕੱਲ੍ਹ ਵਾਲਾ ਵਲੌਗ ਤੁਹਾਨੂੰ ਜਲਦੀ ਮਿਲਿਆ ਹੋਊਗਾ ਕਿਉਂਕਿ ਜਲਦੀ ਐਡਿਟ ਕਰਦੇ ਸੀ।
ਕੋਈ ਗੰਦੇ ਆ ਕੱਪੜੇ ਨਹੀਂ ਰੱਖਦੇ।
ਕੱਪੜਿਆਂ ਦਾ ਜੇ ਮੇਰਾ ਕੰਮ ਪਿਆ, ਤੁਹਾਨੂੰ ਵਿਖਾਇਆ ਸੀ ਨਾ ਸਵੇਰੇ, ਉਹ ਅੱਜ ਤਾਂ ਨਹੀਂ ਹੁੰਦਾ, ਕੱਲ੍ਹ ਨੂੰ ਕੱਪੜਿਆਂ ਦਾ ਵਲੌਗ ਹੀ ਬਣਾਉਂਗੀ ਮੈਂ। ਕੱਲ੍ਹ ਨੂੰ ਕੱਪੜਿਆਂ ਦੀ ਸੈਟਿੰਗ ਕਰਾਂਗੇ ਆਪਾਂ। ਤੇਲ ਨਾਲ ਬਣਾਉਣੀ ਸਬਜ਼ੀ, ਇੱਕ ਚਮਚੇ ਨਾਲ ਕੁੱਕਰ 'ਚ ਹੀ ਬਣਾਉਂਗੀ। ਲਓ ਜੀ, ਅੱਜ ਆਪਾਂ ਵੈਸੇ ਤਾਂ ਮੈਂ ਬਿਨਾਂ ਤੇਲ ਤੋਂ ਵੀ ਬਣਾ ਸਕਦੀ ਸੀ, ਤਰੀ ਵਾਲੀ ਸਬਜ਼ੀ ਤਾਂ ਆਪਾਂ ਬਿਨਾਂ ਤੇਲ ਤੋਂ ਵੀ ਬਣਾ ਸਕਦੇ ਆ, ਉਹ ਮੈਂ ਤੁਹਾਨੂੰ ਇੱਕ ਦਿਨ ਸ਼ੇਅਰ ਕਰੂੰਗੀ ਕਿੱਦਾਂ ਬਣਾ ਸਕਦੇ ਆ।
ਖਾ ਲਾ ਮੈਨੂੰ ਬਹੁਤ ਇੱਥੇ ਉੱਥੇ ਦਾਦੇ ਕੋਲੇ ਬਹਿ ਜਾ।
ਤੇ ਪਰ ਮੈਂ ਨਾ ਹੁਣ ਇਹ ਜਿਹੜੀ ਤੁਹਾਨੂੰ ਪਤਾ ਸ਼ਿਮਲਾ ਮਿਰਚ ਜਮਾਂ ਤਾਂ ਆਪਾਂ ਕਹਿ ਨਹੀਂ ਸਕਦੇ, ਤੇ ਇਹ ਮੈਂ ਇੱਕ ਚਮਚਾ ਤੇਲ ਦਾ ਪਾ ਕੇ ਬਣਾਉਂਗੀ।
ਨਵਾਂ ਤਰੀਕਾ ਦੱਸਦੇ ਤੁਹਾਨੂੰ। ਜੇਕਰ ਤੁਸੀਂ ਤੇਲ ਵਗੈਰਾ ਘੱਟ ਯੂਜ਼ ਕਰਨਾ ਨਾ, ਤੁਸੀਂ ਕਿਸ ਤਰੀਕੇ ਦੇ ਨਾਲ ਸਬਜ਼ੀ ਬਣਾ ਸਕਦੇ ਹੋ, ਮੈਂ ਬਣਾਉਂਗੀ ਹੁਣ, ਤੁਸੀਂ ਦੇਖ ਲਓ, ਕਿਉਂਕਿ ਆਪਾਂ ਤੇਲ ਘੱਟ ਕਰਨਾ ਹੈਗਾ। ਇੱਧਰ ਮੈਂ ਇੱਕ ਚਮਚਾ ਤੇਲ ਦਾ ਧਰਿਆ, ਬਸ ਇੰਨੇ ਤੇਲ ਦੇ 'ਚ ਹੀ ਸਬਜ਼ੀ ਬਣਾ ਲੈਣੀ ਮੈਂ ਸ਼ਿਮਲਾ ਮਿਰਚ, ਤੁਸੀਂ ਦੇਖ ਹੀ ਚੱਲੋ। ਤਰੀ ਵਾਲੀ ਤਾਂ ਮੈਂ ਬਿਨਾਂ ਆਇਲ ਤੋਂ ਹੀ ਬਣਾ ਸਕਦੀ ਹਾਂ।
ਜਿੱਥੇ ਮੈਂ ਸਬਜ਼ੀ ਨੂੰ ਤੇਲ ਚੜ੍ਹਾਤਾ ਸੀ, ਇੱਕ ਚਮਚ ਤੇਲ ਦੇ ਵਿੱਚ ਆਪਾਂ ਸਬਜ਼ੀ ਬਣਾਉਣੀ ਆ, ਆਇਲ ਫ੍ਰੀ ਬਣਾਉਣੀ, ਮਤਲਬ ਆਇਲ ਫ੍ਰੀ ਹੋ ਗਈ ਜਦੋਂ ਆਪਾਂ ਜਸਟ ਇੱਕ ਚਮਚਾ ਯੂਜ਼ ਕਰਨਾ। ਬਾਕੀ ਜੇ ਇਹ ਸੁੱਕੀ ਸਬਜ਼ੀ ਨਾ ਹੁੰਦੀ ਤਾਂ ਮੈਂ ਵਿਦਆਊਟ ਆਇਲ ਵੀ ਬਣਾ ਦੇਣੀ ਸੀ, ਬਟ ਇਹ ਸੁੱਕੀ ਸਬਜ਼ੀ ਸੀ, ਇਸ ਕਰਕੇ ਇੱਕ ਚਮਚ ਸਪੂਨ ਦਾ ਮੈਨੂੰ ਯੂਜ਼ ਕਰਨਾ ਪਿਆ। ਅਤੇ ਬਾਕੀ ਇੱਕ ਨਿਊ ਟ੍ਰਿਕ ਹੈ ਕਿਵੇਂ ਆਪਾਂ ਸੁੱਕੀ ਸਬਜ਼ੀ ਨੂੰ ਬਿਨਾਂ ਤੇਲ ਦੇ ਵੀ ਬਣਾ ਸਕਦੇ, ਜ਼ਰੂਰੀ ਨਹੀਂ ਇੱਕ ਚਮਚਾ ਵੀ ਤੁਹਾਨੂੰ ਨੀਡ ਹੈਗੀ, ਇਸ ਤਰ੍ਹਾਂ ਆਪਾਂ ਬਣਾ ਸਕਦੇ। ਤੁਸੀਂ ਜ਼ਰੂਰ ਚੈੱਕ ਕਰਿਓ ਕਿ ਵਿਦਆਊਟ ਆਇਲ ਵੀ ਜੇ ਕਿਤੇ ਬਣਾਉਣੀ ਪੈ ਜੇ, ਤੁਸੀਂ ਇਸ ਪ੍ਰਕਾਰ ਸਬਜ਼ੀ ਬਣਾ ਸਕਦੇ ਹੋ ਕਿ ਜਿਵੇਂ ਸਾਰਿਆਂ ਨੇ
ਸਬਜ਼ੀ ਪਾਤੀ ਹੈਗੀ ਆ। ਫਰਾਈ ਪੈਨ ਦੇ ਵਿੱਚ ਤੇਲ ਪਾਣੀ ਪਾ ਕੇ ਨਾ ਉੱਪਰ ਧਰ ਦੂੰਗੀ। ਇਹਦੇ ਨਾਲ ਕੀ ਹੋਊਗਾ, ਜਿਹੜੀ ਸਬਜ਼ੀ ਥੱਲੇ ਨਹੀਂ ਲੱਗਦੀ। ਬਿਨਾਂ ਆਇਲ ਤੋਂ ਵੀ ਬਣਾ ਸਕਦੇ ਆਪਾਂ। ਵੈਸੇ ਮੈਂ ਤਾਂ ਇੱਕ ਚਮਚਾ ਪਾਇਆ ਹੀ ਆ ਤੇਲ ਦੇ। ਆਪਾਂ ਸਬਜ਼ੀ ਧਰਤੀ ਹੈ, ਦੇਖੋ ਇਹ ਕੁੱਕਰ ਦੇ ਵਿੱਚ ਧਰੀ ਹੈ, ਕਿੱਦਾਂ ਧਰੀ ਹੈ ਦੇਖਾਂਗੇ। ਤੇ ਉੱਪਰ ਮੈਂ ਨਾ ਕਿ ਮਤਲਬ ਘੱਟ ਆਇਲ ਦੇ ਵਿੱਚ ਬਣਾਈ ਹੈ। ਜਿਵੇਂ ਆਪਾਂ ਘੱਟ ਆਇਲ ਦੇ ਵਿੱਚ ਬਣਾਈਏ ਤੇ ਤੁਸੀਂ ਸਬਜ਼ੀ ਬਣਾਉਣੀ ਆ ਤਾਂ ਤੁਸੀਂ ਕੀ ਕਰੋ, ਫਰਾਈ ਪੈਨ ਤੇ ਜਾਂ ਕੋਈ ਥਾਲ ਵਗੈਰਾ ਹੋਵੇ ਜਾਂ ਫਰਾਈ ਪੈਨ ਜਾਂ ਹੋ ਨਾ ਚਾਹ ਵਾਲਾ ਹੁੰਦਾ ਆਪਣਾ, ਉਹਦੇ ਵਿੱਚ ਪਾਣੀ ਪਾ ਕੇ ਨਾ ਤੁਸੀਂ ਉੱਪਰ ਢੱਕ ਦਿਓ ਇਸ ਤਰ੍ਹਾਂ, ਜਿਵੇਂ ਮੈਂ ਇਹਦੇ ਵਿੱਚ ਪਾਣੀ ਪਾਇਆ, ਕਿਉਂਕਿ ਇਹ ਕਿਹੜਾ ਪਾਣੀ ਤਾਂ ਆਪਾਂ ਵਿੱਚ ਪਾਣਾ ਨਹੀਂਗਾ ਵਿੱਚ ਹਨਾ ਸੁੱਕੀ ਸਬਜ਼ੀ ਦੇ, ਬਟ ਆਪਾਂ ਨੂੰ ਚਾਹੁੰਦੇ ਆ ਕਿ ਘੱਟ ਤੇਲ ਦੇ ਵਿੱਚ ਵੀ ਬਣੇ ਤੇ ਥੱਲੇ ਵੀ ਨਾ ਲੱਗੇ। ਤਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਕਿ ਉੱਪਰ ਨਾ ਫਰਾਈ ਪੈਨ ਦੇ ਵਿੱਚ ਉੱਪਰ ਪਾਣੀ ਧਰ ਦਿਓ ਤੁਸੀਂ ਤੇ ਫਿਰ ਥੱਲੇ ਨਹੀਂ ਲੱਗਦੀ ਸਬਜ਼ੀ। ਦੇਖਿਓ, ਤੇ ਹੁਣ ਜਦੋਂ ਤਿਆਰ ਹੋਊਗੀ ਸਬਜ਼ੀ ਫਿਰ ਤੁਹਾਨੂੰ ਦਿਖਾਉਂਗੀ ਕਿ ਬਿਲਕੁਲ ਬਹੁਤ ਵਧੀਆ ਟੇਸਟੀ ਬਣੂਗੀ, ਨਾਲੇ ਬਿਨਾਂ ਆਇਲ ਤੋਂ ਇੱਕ ਚਮਚਾ ਪਾਇਆ, ਜਸਟ ਇੱਕ ਨਾਰਮਲ ਚਮਚਾ। ਲਓ ਜੀ, ਹੁਣ ਮੈਂ ਦਿਖਾਉਂਦੀ ਸਬਜ਼ੀ ਆਪਣੀ ਬਣ ਗਈ ਗਈ ਨਹੀਂ, ਮਤਲਬ ਮਸਾਲੇ ਪਾਉਣੇ ਆਪਾਂ। ਆ ਦੇਖੋ, ਇਸ ਤਰ੍ਹਾਂ ਫਰਾਈ ਪੈਨ ਦੇ ਵਿੱਚ ਨਾ ਮੈਂ ਪਾਣੀ ਪਾ ਕੇ ਉੱਪਰ ਧਰਤਾ ਸੀ, ਆਪਾਂ ਹੁਣ ਥੱਲੇ ਲਾਣੇ। ਇਹਦੇ ਨਾਲ ਕੀ ਹੁੰਦਾ, ਜਿਵੇਂ ਤੁਸੀਂ ਘੱਟ ਪਾਣੀ ਤੇਲ ਦੇ ਵਿੱਚ ਬਣਾਉਣੀ ਹੈ ਨਾ ਕੋਈ ਸਬਜ਼ੀ, ਸੁੱਕੀ ਸਬਜ਼ੀ ਬਣਾਉਣੀ ਹੈ, ਤਾਂ ਤੁਹਾਡੀ ਥੱਲੇ ਨਹੀਂ ਲੱਗੂਗੀ, ਇਹ ਮੇਰੀ ਗਾਰੰਟੀ ਹੈ। ਹੁਣ ਆਪਾਂ ਇਹਦੇ ਵਿੱਚ ਆ ਵੇਖੋ, ਨੀਚੇ ਨਹੀਂ ਨਾ ਲੱਗੀ, ਬਿਲਕੁਲ ਵੀ ਨੀਚੇ ਨਹੀਂ ਲੱਗੀ। ਤੇ ਹੁਣ ਆਪਾਂ ਇਹ 'ਚ ਮਸਾਲੇ ਪਾ ਦਾਂਗੇ। ਲਓ ਜੀ, ਆ ਦੇਖੋ, ਬਿਲਕੁਲ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਪਾਣੀ ਆਪਾਂ ਵਿੱਚ ਦੇਖੋ ਬਿਲਕੁਲ ਥੱਲੇ ਨਹੀਂ ਲੱਗੀ। ਹੁਣ ਆਪਾਂ ਇਹਦੇ 'ਚ ਮਸਾਲੇ ਪਾ ਦਾਂਗੇ। ਨਮਕ ਆਪਾਂ ਪਾਇਆ ਹੋਇਆ ਸੀ, ਲਾਲ ਮਿਰਚ, ਮਸਾਲਾ ਐਂਡ ਹਲਦੀ। ਠੀਕ ਹੈ ਜੀ, ਇਹਨੂੰ ਮਿਕਸ ਕਰ ਦਿੰਦੇ ਆਪਾਂ ਹੁਣ। ਬਿਲਕੁਲ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਤੇਲ ਤੋਂ ਬਿਨਾਂ ਆਪਾਂ ਕੁਝ ਖਾ ਨਹੀਂ ਸਕਦੇ, ਕਿ ਜੇ ਤੇਲ ਮਤਲਬ ਕਿ ਤੇਲ ਤੇਲ ਜਿਹੜਾ ਆਪਣੇ ਲਈ ਮਾੜਾ ਵੀ ਬਹੁਤ ਹੈ।
ਆਪਾਂ ਕਹਿ ਦਿੰਦੇ ਤੇਲ, ਘਿਓ ਹਨਾ, ਇਹ ਚੀਜ਼ਾਂ ਅੱਜ ਦੇ ਟਾਈਮ ਦੇ ਵਿੱਚ ਮਾੜੀਆਂ ਨੇ। ਪਹਿਲਾਂ ਦੇ ਸਮੇਂ 'ਚ ਜਿਹੜੇ ਲੋਕ ਸੀ ਉਹ ਕੰਮ ਬਹੁਤ ਕਰਦੇ ਸੀ, ਇਸ ਕਰਕੇ ਉਹਨਾਂ ਨੂੰ ਘਿਓ ਵਗੈਰਾ ਜਿਹੜਾ ਵਧੀਆ ਪਚੀ ਜਾਂਦਾ ਹੁੰਦਾ ਸੀ, ਪਰ ਅੱਜ ਦੇ ਟਾਈਮ 'ਚ ਉਹ ਚੀਜ਼ਾਂ ਕੰਮ ਨਹੀਂ ਹੈਗੇ ਆਪਣੇ ਕੋਲ। ਤੇ ਬਿਲਕੁਲ ਪੰਜ ਮਿੰਟ ਦੀ ਇਹਨੂੰ ਸੇਕ ਲਵਾਵਾਂਗੇ ਤੇ ਸਬਜ਼ੀ ਤਿਆਰ ਹੈ। ਸੇਕ ਲਵਾਵਾਂਗੇ ਆਪਾਂ, ਤੁਹਾਨੂੰ ਮੈਂ ਦਿਖਾ ਦਿਆਂ। ਦੇਖੋ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ। ਦੇਖੋ ਕਿੰਨੀ ਵਧੀਆ, ਕੋਈ ਕਹਿ ਦੂਗਾ ਕਿ ਬਿਨਾਂ ਤੇਲ ਤੋਂ ਬਣੀ ਹੋਈ, ਇੱਕ ਚਮਚਾ ਤੇਲ ਦਾ ਪਾ ਕੇ ਬਣਾਈ ਹੋਈ ਆ ਸਬਜ਼ੀ। ਇੱਕ ਟ੍ਰਿਕ ਹੀ ਆ, ਮਤਲਬ ਕਿ ਬਿਨ ਦੇਖੋ ਬਿਨਾਂ ਇੱਕ ਚਮਚਾ ਤੇਲ ਦੇ ਨਾਲ ਵੀ ਆਪਾਂ ਸਬਜ਼ੀ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਹੁੰਦਾ ਕਿ ਤੇਲ ਤੋਂ ਬਿਨਾਂ ਕੋਈ ਸਬਜ਼ੀ ਨਹੀਂ ਬਣਦੀ। ਚਲੋ ਜੀ, ਸਬਜ਼ੀ ਨੂੰ ਕਰਦੇ ਹਾਂ ਬੰਦ। ਸਬਜ਼ੀ ਬਣ ਕੇ ਤਿਆਰ ਹੈ ਬਿਲਕੁਲ। ਸਬਜ਼ੀ ਨੂੰ ਟਾਈਮ ਹੋ ਗਿਆ ਕਿੰਨਾ,
ਪੱਤੇ।
ਬੱਚੇ ਗਏ ਟਿਊਸ਼ਨ ਪੜ੍ਹ ਕੇ। ਕੀ ਗੱਲ?
ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਚੁੱਕਿਆ ਸੀ, ਮੈਂ ਟਿਊਸ਼ਨ ਪੜ੍ਹਾ ਕੇ ਹੋ ਗਈ ਸੀ ਫ੍ਰੀ। ਇੱਥੇ ਜਬਜੋਤ ਨੇ ਕੋਈ ਫੋਨ 'ਤੇ ਸਟੈਪ ਦੇਖੇ ਸੀ ਭੰਗੜੇ ਵਾਲੇ ਦੇ, ਉਸ ਤਰ੍ਹਾਂ ਕਰ ਰਿਹਾ ਸੀ ਅਤੇ ਮੈਂ ਕਿਹਾ ਚਲੋ ਹੁਣ ਹਲਕੀ ਫੁਲਕੀ ਥੋੜ੍ਹੀ ਜਿਹੀ ਕਰਦੇ ਵਾਕ। ਅਤੇ ਮੰਮੀ ਕੱਢ ਰਹੇ ਸੀ ਧਾਰ ਗਾਂ ਦੀ। ਐਂਡ ਹੁਣ ਮੈਂ ਕਿਹਾ ਵੋਇਸ ਓਵਰ ਕਰਨ ਦਾ ਕਾਰਨ ਇਹ ਸੀ ਕਿ ਪਿੱਛੇ ਨਾ ਬਾਬਾ ਜੀ ਬੋਲ ਰਹੇ ਸੀ, ਕਿਸੇ ਘਰ ਪਾਠ ਧਰਿਆ ਹੋਇਆ ਸੀ ਅਤੇ ਉਹਦੇ ਕਰਕੇ ਬਾਬਾ ਜੀ ਜਿਵੇਂ ਸ਼ਾਮ ਨੂੰ ਬੋਲਦੇ ਹੁੰਦੇ ਨੇ ਪਾਠ, ਉਸ ਤਰ੍ਹਾਂ ਬੋਲ ਰਹੇ ਸੀ। ਅਤੇ ਮੈਂ ਸੋਚਿਆ ਚਲੋ ਜੀ ਆਪਾਂ ਵੋਇਸ ਓਵਰ ਹੀ ਕਰ ਦਿੰਦੇ। ਵੈਸੇ ਤਾਂ ਤੁਹਾਡੇ ਸਾਹਮਣੇ ਮੈਂ ਸਾਰਾ ਕੁਛ ਬੋਲ ਕੇ ਤਿਆਰ ਕੀਤਾ ਸੀ ਵਲੌਗ, ਬਟ ਮੈਂ ਜਦੋਂ ਸੁਣਿਆ ਅਤੇ ਪਿੱਛੇ ਬਾਬਾ ਜੀ ਬੋਲ ਰਹੇ ਸੀ, ਮੈਂ ਕਿਹਾ ਚਲੋ ਵਲੌਗ ਨੂੰ ਆਪਾਂ ਵੋਇਸ ਓਵਰ ਕਰ ਦਿੰਦੇ ਹਾਂ। ਅਤੇ ਬਾਕੀ ਜਬ ਜੋ ਧਰੀ ਗਏ ਸੀ ਬਾਹਰ ਅਤੇ ਉੱਥੋਂ ਲੈ ਕੇ ਆਏ ਸੀ ਬੇਰ ਮੇਰੇ ਵਾਸਤੇ, ਬੜੇ ਟੇਸਟੀ ਟੇਸਟੀ ਬੇਰ ਜਿਹੜੇ ਉੱਧਰ ਮਾਸੀ ਕੇ ਦੇ ਕੇ ਗਏ ਸੀ ਨਾ ਮਾਸਟਰ ਜੀ, ਉਹਦੇ ਨਾਲ ਦੇ ਸੀ। ਬਾਕੀ ਤੁਹਾਨੂੰ ਮੇਰੀ ਆਵਾਜ਼ ਤੋਂ ਪਤਾ ਲੱਗ ਹੀ ਰਿਹਾ ਹੋਣਾ, ਮੈਂ ਮੇਰੀ ਤਬੀਅਤ ਅਜੇ ਠੀਕ ਨਹੀਂ ਹੈਗੀ ਗੀ, ਹਲਕੀ ਫੁਲਕੀ ਜੀ ਠੀਕ ਹੈ। ਅਤੇ ਬਾਕੀ ਇਹ ਜਿਹੜੀ ਕਲਿੱਪ ਤਿਆਰ ਕੀਤੀ ਹੈ ਜਪਜੋਤ ਸਿੰਘ ਬਰਾੜ ਨੇ ਮੇਰਾ ਵਲੌਗ ਸ਼ੂਟ ਕੀਤਾ ਹੈ ਅਤੇ ਬਹੁਤ ਸੋਹਣਾ ਵਲੌਗ ਬੇਟੇ ਨੇ ਸ਼ੂਟ ਕੀਤਾ। ਦੇਖੋ ਸਭ ਵਧੀਆ ਸੁਥਰੀ ਸਾਫ਼ ਸੁਥਰੀ ਕਲਿੱਪ ਜੀ ਬਣਵਾਤੀ ਬਣਾਈ ਹੋਈ ਹੈ। ਇਸੇ ਤਰ੍ਹਾਂ ਚਲੋ ਬੱਚਿਆਂ ਨੂੰ ਵੱਲ ਆ ਜਾਂਦਾ ਨਾ, ਕੈਮਰਾ ਕੁਮਰਾ ਕਿਤੇ ਲੋੜ ਪੈ ਜੇ ਤਾਂ ਫੜਨ ਦਾ। ਅਤੇ ਲਓ ਜੀ, ਬਸ ਹੋਪ ਕਰਾਂਗੇ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗ ਰਹੇ ਹੋਣਗੇ। ਜੇਕਰ ਤੁਹਾਨੂੰ ਵਲੌਗਸ ਵਧੀਆ ਲੱਗ
ਆਂਦੀ ਥਈ ਹਲਦੀ ਸਾਲ ਕਰਦੇ ਆਪਾਂ, ਹਲਦੀ ਸਾਲ ਆਪਾਂ ਹਲਦੀ।
ਆਹ ਕਮਰਾ ਤਾਂ ਦੇਖਿਆ ਨਹੀਂ ਹੋਣਾ ਸਾਡਾ, ਕਮਰਾ ਤਾਂ ਨਹੀਂ ਦੇਖਿਆ ਹੋਣਾ ਤੁਸੀਂ। ਇਹ ਬਾਹਰਲੀ ਬੈਠਕ ਆ ਸਾਡੀ, ਇਹ ਸਾਡੀ ਬਾਹਰਲੀ ਬੈਠਕ ਆ। ਦੇਖੋ ਸਾਡੀ ਫੋਟੋ ਫੋਟੋ ਲੱਗੇ।
ਆ ਵੇਖੋ ਕੀ ਡਾਂਸ ਕਰਦਾ, ਲੈ ਵੇਖੋ ਕਿੰਨਾ ਮੱਛਰ ਦਾ ਹੈ ਜੋਤ। ਨਾ ਮੰਮੀ ਹੁਣ ਪਿਆਈ ਜਾਂਦੀ ਆ ਪਾਣੀ ਪਸ਼ੂਆਂ ਨੂੰ, ਧਾਰਾਂ ਨਿਕਲ ਚੁੱਕੀਆਂ ਨੇ, ਬਰਾੜ ਸਾਹਿਬ ਆਪਣੇ ਪਲੇ ਲੱਗੇ ਪਏ ਨੇ, ਸਬਜ਼ੀ ਆਪਾਂ ਦੁਪਹਿਰੇ ਬਣਾ ਲਈ ਸੀ, ਕੱਪੜੇ ਲਾ ਕੇ ਰੱਖਣ ਵਾਲੇ ਆ ਬਸ ਅੰਦਰ। ਤੇ ਮੇਰਾ ਨਾ ਅੱਜ ਮੈਂ ਸੋਚਿਆ ਸੀ, ਤੁਹਾਨੂੰ ਦੱਸਿਆ ਹੀ, ਮੈਂ ਸੋਚਿਆ ਸੀ ਅੱਜ ਕੱਪੜੇ ਦੇ ਸੈਟਿੰਗ ਕਰਾਂਗੇ ਆਪਾਂ, ਕੱਪੜੇ ਜੋੜਨ ਵਾਲੇ ਪਏ ਸੀ ਮੇਰੇ ਅੰਦਰ, ਮਤਲਬ ਸਾਂਭਣ ਵਾਲੇ ਪਏ, ਸਾਂਭਣ ਨਹੀਂ ਮਤਲਬ ਐਡਜਸਟਮੈਂਟ ਕਰਨ ਵਾਲੀ ਸੀਗੀ, ਜਿਹੜੇ ਮੈਂ ਪਾਉਣੇ ਆ ਜਿਹੜੇ ਨਹੀਂ ਪਾਉਣੇ ਉਹਨਾਂ ਦੀ। ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕੱਲ੍ਹ ਵਾਲਾ ਵਲੌਗ ਦੇਖਦੇ ਆ। ਕੱਲ੍ਹ ਨੂੰ ਮੇਰਾ ਇਰਾਦਾ ਸੈਟਿੰਗ ਕਰਾਂਗੇ ਕੱਪੜਿਆਂ ਦੀ, ਨੱਬੇ ਪਰਸੈਂਟ ਕੱਲ੍ਹ ਨੂੰ ਸੈਟਿੰਗ ਉਹ ਕਰਾਂਗੇ ਅੰਦਰਲੀ। ਹੁਣ ਰਾਤ ਨੂੰ ਤਾਂ ਮੈਥੋਂ ਹੋਣੀ ਨਹੀਂ, ਹੁਣ ਤਾਂ ਬਸ।
ਤੇ ਲਓ ਜੀ, ਹੁਣ ਆਪਾਂ ਇੱਥੇ ਹੀ ਕਰਾਂਗੇ ਵਲੌਗ the and. ਤੇ ਕਿਉਂਕਿ ਵਲੌਗ ਚਲੋ ਲਿਮਿਟ ਚੀਜ਼ 'ਚ ਬਣ ਗਿਆ ਹੈਗਾ, ਨਾ ਬਹੁਤਾ ਛੋਟਾ ਤੇ ਨਾ ਬਹੁਤਾ ਵੱਡਾ। ਤੇ ਆਸ ਕਰਾਂਗੇ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗ ਰਹੇ ਹੋਣਗੇ। ਜੇਕਰ ਤੁਹਾਨੂੰ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਇਸੇ ਪ੍ਰਕਾਰ ਆਪਣੇ ਸਪੋਰਟ ਨੂੰ ਕਾਇਮ ਰੱਖੋ। ਮਿਲਦੇ ਆ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।